ਲੋਕ ਸਭਾ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਆਖਰੀ ਗੇੜ ਦੇ ਲਈ VOTING ਹੋਣੀ ਹੈ, ਉਹ ਇੱਕ ਜੂਨ ਨੂੰ ਹੋ ਰਹੀ ਹੈ ਤੇ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਇਹ ਵੋਟਾਂ ਪੈਣਗੀਆਂ ਤੇ ਚੋਣ ਪ੍ਰਚਾਰ ਹੈ ਜਿਹੜਾ ਹੁਣ ਖਤਮ ਹੋ ਚੁੱਕਿਆ ਹੈ ਤੇ ਸਾਰੇ ਹੀ ਉਮੀਦਵਾਰਾਂ ਵੱਲੋਂ ਆਖਰੀ ਦਿਨ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਚੋਣ ਪ੍ਰਚਾਰ ਕੀਤਾ ਗਿਆ।
ਸੋ A N B news channel ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦ।
ਉੱਥੇ ਹੀ ਬਠਿੰਡਾ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਬਠਿੰਡਾ ਦੇ ਭੁੱਚੋ ਮੰਡੀ ਵਿਖੇ ਵੋਟਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਉਹ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਤਾਂ ਜੋ ਬਠਿੰਡੇ ਹਲਕੇ ਦੀ ਨੁਹਾਰ ਬਦਲੀ ਜਾ ਸਕੇ। ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਦੇ ਉੱਤੇ ਜੰਮ ਕੇ ਨਿਸ਼ਾਨੇ ਸਾਧੇ। ਉੱਥੇ ਹੀ ਕੇਂਦਰੀ ਮੰਤਰੀ ਰਹੇ ਹਰਸਿਮਰਤ ਕੌਰ ਬਾਦਲ ਦੇ ਉੱਤੇ ਵੀ ਤੰਜ ਕੱਸੇ ਨੇ। ਨਾਲ ਹੀ ਗੁਰਮੀਤ ਸਿੰਘ ਖੁੱਡੀਆਂ ਦਾ ਕਹਿਣਾ ਹੈ ਕਿ ਮੰਤਰੀ ਹੁੰਦੇ ਹੋਏ ਹਰਸਿਮਰਤ ਕੌਰ ਬਾਦਲ ਬਠਿੰਡੇ ਦੇ ਵਿੱਚ ਕੋਈ ਵੀ ਵੱਡਾ ਪ੍ਰੋਜੈਕਟ ਨਹੀਂ ਲਿਆ ਸਕੇ, ਜਦੋਂ ਕਿ ਉਹ ਫੂਡ ਪ੍ਰੋਸੈਸਿੰਗ ਮੰਤਰੀ ਸਨ, ਪਰ ਇਸ ਦੇ ਬਾਵਜੂਦ ਵੀ ਬਠਿੰਡੇ ਦੇ ਵਿੱਚ ਕੋਈ ਵੀ ਫੂਡ ਦੀ ਇੰਡਸਟਰੀ ਜਾਂ ਕੋਈ ਵੱਡਾ ਪ੍ਰੋਜੈਕਟ ਹਰਸਿਮਰਤ ਕੌਰ ਬਾਦਲ ਵੱਲੋਂ ਨਹੀਂ ਲਿਆਂਦਾ ਗਿਆ। ਸੋ ਚੋਣ ਪ੍ਰਚਾਰ ਖਤਮ ਹੋਣ ਤੋਂ ਪਹਿਲਾਂ ਭੁੱਚੋ ਮੰਡੀ ਵਿਖੇ ਪਹੁੰਚੇ ਗੁਰਮੀਤ ਸਿੰਘ ਖੁੱਡੀਆਂ ਦੇ ਨਾਲ A N B news ਦੇ ਨਾਲ ਗੱਲਬਾਤ ਕੀਤੀ ਹੈ ਤੇ ਗੱਲਬਾਤ ਦੇ ਦੌਰਾਨ ਉਹਨਾਂ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਸੋ A N B news channel ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਲੋਕ ਸਭਾ ਚੋਣਾਂ ਨੇ, ਇੱਕ ਜੂਨ ਨੂੰ VOTING ਹੋਣੀ ਹੈ ਤੇ ਅੱਜ ਆਖਰੀ ਦਿਨ ਹੈ ਚੋਣ ਪ੍ਰਚਾਰ ਦਾ ਤੇ ਬਠਿੰਡਾ ਅਸੀਂ ਪਹੁੰਚੇ ਹਾਂ। ਲਹਿਰਾ ਖਾਨਾ ਪਿੰਡ ਹੈ ਜਿੱਥੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੇ ਜਿਹੜੇ ਚੋਣ ਪ੍ਰਚਾਰ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੇ ਇੱਥੋਂ ਪਿੰਡ ਦੇ ਲੋਕ ਨੇ, ਪਿੰਡ ਵਾਸੀ ਨੇ, ਆਮ ਆਦਮੀ ਪਾਰਟੀ ਦੇ ਕੁਝ ਸਮਰਥਕ ਨੇ, ਹੱਥਾਂ ਦੇ ਵਿੱਚ ਹਾਰ ਲੈ ਕੇ ਖੁੱਡੀਆਂ ਸਾਹਿਬ ਦਾ ਸਵਾਗਤ ਕਰਨ ਦੇ ਲਈ ਖੜੇ ਨੇ। ਤਸਵੀਰਾਂ ਦੇਖ ਸਕਦੇ ਹੋ, ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੇ ਜਿਹੜੇ ਪਹੁੰਚ ਚੁੱਕੇ ਨੇ ਤੇ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਜੋ ਕੰਮ ਕੀਤੇ ਗਏ ਨੇ ਪਿਛਲੇ ਦੋ ਸਾਲਾਂ ਦੇ ਵਿੱਚ, ਉਹਨਾਂ ਕੰਮਾਂ ਦੇ ਆਧਾਰ ਤੇ ਲੋਕਾਂ ਤੋਂ ਵੋਟਾਂ ਨੇ ਜਿਹੜੀਆਂ ਮੰਗੀਆਂ ਜਾ ਰਹੀਆਂ ਨੇ। ਸੋ ਆਮ ਆਦਮੀ ਪਾਰਟੀ ਲਗਾਤਾਰ ਚੋਣ ਪ੍ਰਚਾਰ ਕਰ ਰਹੀ ਹੈ ਤੇ ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਨੇ ਜਿਹੜੇ ਇਲੈਕਸ਼ਨ ਲੜ ਰਹੇ ਨੇ। ਸੋ ਲਗਾਤਾਰ ਲੋਕਾਂ ਦੇ ਵਿੱਚ ਵੀ ਵਿਚਰ ਰਹੇ ਨੇ ਤੇ ਲੋਕਾਂ ਨੂੰ ਦੱਸ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਸੂਬੇ ਦੀ ਨੁਹਾਰ ਬਦਲੀ ਹੈ। ਖੁੱਡੀਆਂ ਸਾਹਿਬ, ਦੋ ਸਾਲਾਂ 'ਚ ਜਿਹੜੀਆਂ ਪ੍ਰਾਪਤੀਆਂ ਸੀ ਤੁਹਾਡੀਆਂ, ਉਹ ਪਿੰਡਾਂ 'ਚ ਲੈ ਕੇ ਜਾ ਰਹੇ ਹੋ ਤੇ ਕਿੱਦਾਂ ਦਾ ਹੁੰਗਾਰਾ ਲੋਕ ਦੇ ਰਹੇ ਨੇ?
ਦੇਖੋ, ਤਿੱਖੜ ਦੁਪਹਿਰਾ, ਪੂਰੀ ਸਿਰੇ ਦੀ ਗਰਮੀ ਆ, ਫਿਰ ਵੀ ਤੁਸੀਂ ਵੇਖਦੇ ਹੋ ਬਹੁਤ ਸਾਰੇ ਜਿਨ੍ਹਾਂ ਦੀ ਗਿਣਤੀ ਕਰਨੀ ਕਈ ਵਾਰੀ ਔਖੀ ਹੁੰਦੀ, ਵੱਡੇ ਪਰਿਵਾਰ, ਬਹੁਤ ਸਾਰਾ ਹਰੇਕ ਥਾਂ ਲੋਕਾਂ ਵੱਲੋਂ ਹੁੰਗਾਰਾ ਭਰਿਆ ਜਾ ਰਿਹਾ। ਤੋ ਦੋ ਦੋ ਘੰਟੇ ਮੇਰਾ ਲੇਟ ਪਹੁੰਚਣਾ, ਇਹਨਾਂ ਪਰਿਵਾਰਾਂ, ਇਹਨਾਂ ਲੋਕਾਂ ਵੱਲੋਂ ਵੱਡਾ ਸਬਰ ਰੱਖ ਕੇ ਉਡੀਕਣਾ, ਇਹ ਹੁੰਗਾਰੇ ਤੋਂ ਘੱਟ ਨਹੀਂ ਹੋ ਸਕਦੀ।
ਇਸ ਗਰਮੀ 'ਚ ਕੋਈ ਬਾਹਰ ਨਹੀਂ ਨਿਕਲ ਸਕਦਾ, ਫਿਰ ਵੀ ਇਹ ਵੱਡਾ ਦਿਲ ਕਰਕੇ ਸਾਰੇ ਭੈਣ ਭਰਾ ਜਿਹੜੇ ਕਿਸੇ ਗਰਮੀ ਦੀ ਨਾ ਕੋਈ ਪਰਵਾਹ ਕਰਦੇ ਆ, ਇੱਥੇ ਜੇ ਧਰਮਸ਼ਾਲਾ ਵਿੱਚ ਆਏ ਆ ਤਾਂ ਜਿਵੇਂ ਸਾਡੀ ਇੱਥੇ ਜਿੱਥੇ ਵੀ ਜਾਂਦੇ ਹਾਂ ਡੱਬ ਖੜੱਬੀ ਜੀ ਛਾਂ ਹੁੰਦੀ ਹੈ, ਸਾਰੇ ਥਾਂ ਛਾਂ ਪੂਰੀ ਨਹੀਂ ਹੋ ਸਕਦੀ, ਪਰ ਬਹੁਤ ਵੱਡਾ ਸਾਥ ਸਾਰੇ ਭੈਣ ਭਰਾਵਾਂ ਨੇ ਦਿੱਤਾ। ਇਹ ਇਹ ਜਿਹੜੀ ਚੋਣ ਹੈ ਸਾਰੇ ਇਲਾਕੇ ਵਾਲਿਆਂ ਦੀ, ਉਹ ਆਪ ਜਿੱਤ ਕੇ ਲੜ ਰਹੇ ਆ।
ਠੀਕ ਹੈ ਜੀ। ਤੇ ਬਠਿੰਡਾ ਨੂੰ ਇੱਕ ਹੋਟ ਸੀਟ ਮੰਨਿਆ ਜਾ ਰਿਹਾ ਹੈ, ਹਰਸਿਮਰਤ ਬਾਦਲ ਜਿੱਤੇ, ਕੇਂਦਰੀ ਮੰਤਰੀ ਬਣੇ, ਕੀ ਲੋਕਾਂ ਦੀ ਸਾਰ ਲਈ?
ਵੇਖੋ, ਬੀਬੀ ਹਰਸਿਮਰਤ ਹੋਰਾਂ ਨੂੰ ਤਿੰਨ ਵਾਰੀ ਲੋਕਾਂ ਨੇ ਐਮਪੀ ਬਣਾਤਾ, ਬਹੁਤ ਬਹੁਤ ਵੱਡਾ ਮਾਨ ਸਨਮਾਨ ਹੁੰਦਾ। ਉਹ ਦੋ ਵਾਰੀ ਸੈਂਟਰ ਵਿੱਚ ਮੰਤਰੀ ਬਣੇ। ਮੰਤਰੀ ਬਣਨ ਦੇ ਬਾਵਜੂਦ ਉਹਨਾਂ ਨੇ ਪੰਜਾਬ ਦੀ ਸਾਰ ਨਹੀਂ ਲਈ। ਬਹੁਤ ਵਧੀਆ ਮਹਿਕਮਾ ਸੀ ਉਹਨਾਂ ਕੋਲ ਫੂਡ ਪ੍ਰੋਸੈਸਿੰਗ ਦਾ, ਜਿਹੜਾ ਸਾਡੀ ਖੇਤੀ ਨਾਲ ਸੰਬੰਧਿਤ ਸੀ। ਜੋ ਅਸੀਂ ਜਿੰਸਾਂ ਪੈਦਾ ਕਰਦੇ ਹਾਂ, ਅਨਾਜ, ਦਾਲਾਂ, ਸਬਜ਼ੀਆਂ, ਫਲ, ਉਹਨਾਂ ਦੇ ਬਹੁਤ ਸਾਰੇ ਪਦਾਰਥ ਬਣਦੇ ਆ। ਉਹ ਬਾਅਦ ਵਿੱਚ ਜਿਹਦੀ ਉਹਦੀ ਪ੍ਰੋਸੈਸਿੰਗ ਹੋ ਗਈ, ਉਹਦੀ ਕੀਮਤ ਵੀ ਚੰਗੀ ਬਣ ਜਾਂਦੀ ਹੈ ਔਰ ਕੁਝ ਸਮਾਂ ਵੀ ਕੱਢ ਜਾਂਦੇ ਆ। ਅਸੀਂ ਜਿਹੜੀਆਂ ਫਸਲਾਂ ਪੈਦਾ ਕਰਦੇ ਹਾਂ, ਜੇ ਉਹ ਉਸ ਵੇਲੇ 'ਚ ਨਾ ਵਿਕ ਸਕਣ ਤਾਂ ਖਰਾਬ ਹੋ ਜਾਂਦੀਆਂ। ਉਹਦੇ ਲਈ ਬਹੁਤ ਵੱਡਾ ਵਰਦਾਨ ਹੋਣਾ ਸੀ। ਸਾਨੂੰ ਚਾਰ ਰੁਪਈਏ ਨਗਦ ਮਿਲਣ ਲੱਗ ਜਾਣਗੇ, ਸਾਡੀ ਆਮਦਨ ਵੱਧ ਜਾਣੀ ਸੀ। ਛੇ ਹਜ਼ਾਰ ਕਰੋੜ ਦੀ ਸਬਸਿਡੀ ਸੀ, ਉਸ ਦਾ ਜੇ ਥੋੜ੍ਹਾ ਉਪਰਾਲਾ ਕਰਕੇ ਉਹ ਫੂਡ ਪਾਰਕ ਬਣਾ ਸਕਦੇ ਸਨ, ਉਹ ਯੂਨਿਟ ਲਵਾ ਸਕਦੇ ਸਨ। ਉਹਨਾਂ ਨੇ ਨਹੀਂ ਸਮਝਿਆ, ਕਿਉਂਕਿ ਇੱਕ ਇਹ ਇਹਨਾਂ ਵਾਸਤੇ ਸੀ ਵੀ ਚਾਰ ਚਾਰ ਪੰਜ ਪੰਜ ਛੇ ਛੇ ਇਹਨਾਂ ਦੇ ਘਰ ਦੇ ਮੈਂਬਰ ਐਮ ਐਲ ਏ ਬਣ ਜਾਂਦੇ ਆ, ਮੰਤਰੀ ਬਣ ਜਾਂਦੇ ਆ, ਵੀ ਲੋਕ ਟੋਕਾ ਰੋਕੀ ਨਹੀਂ ਕਰਦੇ। ਪਿਛਲੀ ਚੋਣ ਵਿੱਚ ਹੀ ਇਹਨਾਂ ਦਾ ਕੋਈ ਵਿਧਾਨ ਸਭਾ 'ਚ ਨਹੀਂ ਵੜਨ ਦਿੱਤਾ।
ਤੇ
ਲੋਕ ਸ਼ਕਤੀ ਬਹੁਤ ਵੱਡੀ ਹੋਇਆ ਕਰਦੀ ਹੈ। ਔਰ ਜੇ ਉਸ ਮੈਂ ਜਿਹੜੀ ਪਾਰਲੀਮੈਂਟ ਦੀ ਗੱਲ ਕਰਦਾ, ਜੇ ਕਰਨਾ ਚਾਹੁੰਦੇ ਕਰਦੇ, ਨਹੀਂ ਕੀਤਾ ਉਹਨਾਂ ਨੇ ਤਾਂ ਉਹ ਕੁਛ ਕੀਤਾ ਜਿਹੜਾ ਨਹੀਂ ਕਰਨਾ ਚਾਹੀਦਾ। ਤਿੰਨ ਜਿਹੜੇ ਕਾਨੂੰਨ ਮੋਦੀ ਸਾਹਿਬ ਹੋਰਾਂ ਨੇ ਲਿਆਂਦਾ, ਜਿਹਨੂੰ ਪੰਜਾਬ ਦੇ ਲੋਕਾਂ ਨੇ ਕਾਲੇ ਕਾਨੂੰਨ ਕਹਿਣਾ ਸ਼ੁਰੂ ਕੀਤਾ, ਸਾਰਾ ਹਿੰਦੁਸਤਾਨ ਕਹਿਣ ਲੱਗ ਗਿਆ। ਉਹ ਕਾਨੂੰਨ ਪਾਸ ਕਰਾਉਣ ਦੇ ਵਿੱਚ ਬੀਬੀ ਹਰਸਿਮਰਤ ਆਪ ਸੀ। ਲੱਖ ਪਰਦਾ ਪਾਉਣ ਅੱਜ ਅਕਾਲੀ ਦਲ ਵਾਲੇ ਨਹੀਂ ਹੋ ਸਕਣਾ ਵੀ ਮਗਰੋਂ ਅਸਤੀਫਾ ਦਿੱਤਾ, ਪਰ ਤਿੰਨ ਮਹੀਨੇ ਪ੍ਰਚਾਰ ਕਰਦੇ ਰਹੇ ਬੀਬੀ। ਬਾਦਲ ਸਾਹਿਬ ਤੋਂ ਵੀ ਵੀਡੀਓ ਪਵਾਈਆਂ, ਸੁਖਬੀਰ ਬਾਦਲ ਹੋਰਾਂ ਤੋਂ ਵੀ ਪਵਾਈਆਂ। ਇਸ ਲਈ ਉਹ ਜੋ ਨੁਕਸਾਨ ਕੀਤਾ ਉਹ ਚੌਦਾਂ ਮਹੀਨੇ ਸਾਡੇ ਕਿਸਾਨ, ਮਜ਼ਦੂਰ, ਦੁਕਾਨਦਾਰ, ਸਟੂਡੈਂਟ ਲੋਕ ਸਾਰੇ ਉਹਦੇ ਵਿੱਚ ਹਿੱਸਾ ਪਾਇਆ ਉਸ ਮੋਰਚੇ 'ਚ। ਉਹ ਗਏ, ਚੌਦਾਂ ਮਹੀਨੇ ਕੱਟ ਕੇ ਆਏ ਦਿੱਲੀ ਸੜਕਾਂ ਤੇ, ਤਾਂ ਜਾ ਕੇ ਉਹ ਕਾਨੂੰਨ ਵਾਪਸ ਹੋਏ ਆ ਔਰ ਸੱਤ ਸੌ ਤੋਂ ਵੱਧ ਜਾਨਾਂ ਚਲੀਆਂ ਗਈਆਂ। ਇਹ ਬਹੁਤ ਵੱਡਾ ਨੁਕਸਾਨ ਹੋਇਆ। ਤੀਜੀ ਗੱਲ ਜਿਹੜੀ ਬੀਬੀ ਕੋਲੇ ਆਇਆ ਪੰਜ ਕਰੋੜ ਸਾਲ ਦਾ, ਪਝੱਤਰ ਕਰੋੜ ਰੁਪਈਆ, ਪਝੱਤਰ ਕਰੋੜ ਰੁਪਈਆ ਇਸ ਹਲਕੇ 'ਚ ਕਿਤੇ ਵੰਡਿਆ ਹੋਵੇ, ਕਿਤੇ ਲਾਇਆ ਹੋਵੇ ਤਾਂ ਬੀਬੀ ਦੱਸ ਸਕਦੀ ਹੈ। ਬਹੁਤ ਵੱਡਾ ਧੋਖਾ ਹੋਇਆ।
ਠੀਕ ਹੈ ਖੁੱਡੀਆਂ ਸਾਹਿਬ, ਇੱਕ ਤੁਹਾਡੇ ਹਲਕੇ 'ਚ ਲੋਕਾਂ ਦੇ ਨਾਲ ਜਦੋਂ ਅਸੀਂ ਗੱਲ ਕੀਤੀ ਹੈ ਕੁਝ ਦੇ, ਤੇ ਉਹਨਾਂ ਨੇ ਕਹਿਣਾ ਵੀ ਕੈਂਸਰ ਬਹੁਤ ਆ, ਤੇ ਤੁਸੀਂ ਜਿੱਤ ਜਾਂਦੇ ਹੋ ਤਾਂ ਇਹ ਸਮੱਸਿਆ ਦੂਰ ਹੋ ਸਕਦੀ ਹੈ, ਕਰੋਗੇ ਦੂਰ?
ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੋਊ। ਪੰਜਾਬ ਦੇ ਲੋਕਾਂ ਨਾਲ ਪਹਿਲਾਂ ਮਾਨ ਸਰਕਾਰ ਖੜੀ ਹੈ, ਭਗਵੰਤ ਸਿੰਘ ਮਾਨ ਹੋਰੀ, ਅਸੀਂ ਹੁਣ ਵੀ ਇਹ ਜਿਹੜਾ ਲੰਮੇ ਸਮੇਂ ਦਾ ਪਹਿਲਾਂ ਨਾਜ਼ੁਕ ਪ੍ਰਬੰਧ ਸੀ, ਉਸ ਕਰਕੇ ਬਿਮਾਰੀਆਂ ਵਧੀਆਂ। ਇਹ ਤਾਂ ਪਰਮਾਤਮਾ ਮਿਹਰ ਕਰੇ, ਆਪਾਂ ਸਾਰੇ ਲੱਗੀਏ, ਇਹਨਾਂ ਬਿਮਾਰੀਆਂ ਤੋਂ ਛੁਟਕਾਰਾ।
ਖੁੱਡੀਆਂ ਸਾਹਿਬ, ਮੋਦੀ ਸਾਹਿਬ ਪੰਜਾਬ ਦੌਰਾ ਕਰ ਰਹੇ ਆ, ਪਰ ਉਹਨੂੰ ਜਿਹੜਾ ਆਰਡੀਐਫ ਦਾ ਫੰਡ ਰੋਕਿਆ ਗਿਆ, ਫੰਡ ਤੁਰ ਤੁਰ ਤੇ ਫੰਡ ਰੋਕੇ ਗਏ ਆ, ਫੰਡਾਂ ਨੂੰ ਲੈ ਕੇ ਕੀ ਕਹੋਗੇ?
ਇੱਕ ਮਿੰਟ, ਉਸ ਇੰਨੇ ਚ ਗੱਲ ਨਿਬੜ ਜੇ। ਹਾਂ, ਇੱਕ ਮਿੰਟ। ਹਾਂ, ਹੈਲੋ ਹੈਲੋ, ਹਾਂ, ਤੁਸੀਂ ਮੈਨੂੰ ਦੱਸੋ ਸਵਾਲ।
ਆਰਡੀਐਫ ਦਾ ਕਈ ਜਗ ਫੰਡ ਨੇ ਜਿਹੜੇ ਕੇਂਦਰ ਨੇ ਰੋਕੇ ਨੇ, ਜੇ ਪੰਜਾਬ 'ਚ ਆ ਜਾਂਦੇ ਨੇ।
ਸਤਵੰਜਾ ਸੌ ਕਰੋੜ ਰੁਪਈਆ ਸਾਡਾ ਫੰਡ ਰੋਕਿਆ ਆਰਡੀਐਫ, ਜਿਹਦੇ ਨਾਲ ਅਸੀਂ ਬਹੁਤ ਸਾਰੀਆਂ ਸੜਕਾਂ ਬਣਾ ਦੇ। ਇੱਕੀ ਸੌ ਕਰੋੜ ਕਰੋੜ ਰੁਪਈਏ ਦਾ ਸਾਰੀਆਂ ਸੜਕਾਂ ਦਾ ਨਵੀਨੀਕਰਨ, ਮੰਡੀਆਂ ਦਾ ਰੱਖ ਰਖਾ ਕਰਨ ਵਾਸਤੇ ਅਸੀਂ ਬਜਟ ਬਣਾਇਆ ਸੀ। ਸਗੋਂ ਤਿੰਨ ਗੁਣੇ ਪੈਸੇ ਪਏ ਆ, ਉਹ ਸਾਡੇ ਰੋਕ ਰਹੇ। ਸੁਪਰੀਮ ਕੋਰਟ ਵਿੱਚ ਅਸੀਂ ਕੇਸ ਪਾਇਆ, ਛੇਤੀ ਮਿਲ ਜਾਣਗੇ। ਪੰਜਾਬ ਦੀ ਨੁਹਾਰ ਬਦਲ ਦੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਬਠਿੰਡੇ ਹਲਕੇ ਦੇ ਨੂੰ?
ਪੰਜਾਬ ਬਠਿੰਡਾ ਹਲਕੇ ਦੇ ਲੋਕ ਹੁਣ ਵੇਖ ਲੈਣ ਕਿ ਮੋਦੀ ਡਿਕਟੇਟਰ ਡਿਕਟੇਟਰ ਬਣ ਕੇ ਚੱਲਿਆ। ਅੱਜ ਪੰਜਾਬ ਨੂੰ ਲੋੜ ਆ ਪੰਜਾਬ ਦੇ ਜਿਹੜੇ ਨਾਲ ਖੜਨ। ਮੈਂ ਪੰਜਾਬ ਦੀ ਲੜਾਈ ਪੂਰੀ ਹਿੱਕ ਤਾਣ ਕੇ ਲੜੂੰ।
ਠੀਕ ਹੈ ਜੀ। ਸੋ ਇਹ ਸਨ ਸਾਡੇ ਨਾਲ ਗੁਰਮੀਤ ਖੁੱਡੀਆਂ, ਬਠਿੰਡਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਨਾਲ ਹੀ ਖੁੱਡੀਆਂ ਜੀ ਨੇ ਬੀਬਾ ਹਰਸਿਮਰਤ ਕੌਰ ਬਾਦਲ, ਜੋ ਕਿ ਐਮਪੀ ਰਹੇ ਨੇ, ਕੇਂਦਰੀ ਮੰਤਰੀ ਰਹੇ ਨੇ, ਉਹਨਾਂ ਦੇ ਉੱਤੇ ਵੀ ਤੰਜ ਕੱਸੇ ਨੇ, ਨਾਲ ਹੀ ਕੇਂਦਰ ਸਰਕਾਰ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ। ਸੋ ਕੈਮਰਾ ਪਰਸਨ ਸੰਦੀਪ ਟੁਰਨੇ ਨਾਲ ਤਜਿੰਦਰ ਚੰਦੀ, A N B news channel, Bathinda.